ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਸ਼ਰੀ ਵਾਲਾ ਤੇ ਸੱਜਣੋ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਗਿਆ। ਮਿਸ਼ਰੀ ਵਾਲੇ ਨਗਰ ਦੇ ਵਿੱਚੋਂ ਸ਼ਮਿੰਦਰ ਸਾਬਕਾ ਸਰਪੰਚ ਵੀਰ ਦੇ ਘਰੋਂ ਤੁਹਾਨੂੰ ਇੱਕ ਮੱਝ ਵਿਖਾਉਣੀ ਆ ਸੱਜਣੋ, ਜਿਹੜੀ ਇਸ ਵੇਲੇ ਵਿਕਰੀ ਵਾਲੀ ਆ। ਘਰ ਦਾ ਹੀ ਇਹਦਾ ਰਵਾ ਕਰਮ ਵਾਲੀ ਦਾ। ਆ ਜਿਹੜੀਆਂ ਝੋਟੀਆਂ ਤੁਹਾਨੂੰ ਕੈਮਰੇ ਤੇ ਚੱਲਦੀਆਂ ਨਜ਼ਰ ਆ ਰਹੀਆਂ, ਇਹ ਇਸੇ ਦੀਆਂ ਹੀ ਧੀਆਂ। ਤੀਜਾ ਸੂਆ ਸੂਈ, ਮਗਰਲੇ ਸੂਏ ਦਾ ਕਿੰਨਾ ਦੁੱਧ ਵੀਰ ਹਰਾਂ ਨੇ ਚੋਇਆ, ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਹੁਣ ਕਿੰਨੇ ਦਿਨ ਸੂਈ ਨੂੰ ਹੋ ਗਏ? ਜੇ ਚੰਗੇ ਦੁੱਧ ਵਾਲੀ ਮੈਂਹ ਲੱਭਦੇ ਸੀ ਤਾਂ ਸੰਪਰਕ ਜ਼ਰੂਰ ਕਰ ਲਿਓ, ਕਿਉਂਕਿ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਬੜਾ ਚੰਗਾ ਦੁੱਧ ਜਿਹੜਾ ਇਹਨੇ, ਗੱਲਾਂ ਬਾਤਾਂ ਹੋਈਆਂ ਤੇ ਮਗਰਲੇ ਸੂਏ ਪਾਇਆ ਤੇ ਬੱਚੇ ਵੀ ਆਪ ਵੀ ਸੱਜਣੋ ਰਿਕਾਰਡ ਸਮੇਤ ਆ, ਤੇ ਜਿਹੜੇ ਗਾਂਹ ਜਾਨਵਰ ਉਹ ਵੀ ਵੀਰ ਹਰਾਂ ਨੇ ਮੰਨ ਲਓ ਵੀ ਪ੍ਰੋਪਰ ਰਿਕਾਰਡ ਸਮੇਤ ਹੀ ਇਹਦੇ ਤੋਂ ਬੱਚੇ ਲਏ ਆ। ਆਜੋ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿਹੜੇ ਵੀ ਸੱਜਣ ਦੇ ਪਸੰਦ ਆ ਗਈ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਲਈਏ ਜਾਣਕਾਰੀ ਤੇ ਵੇਖੀਏ ਤੋਰ ਕੇ। ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ ਜੀ।
ਸ਼ਮਿੰਦਰ ਸਿੰਘ।
ਸ਼ਮਿੰਦਰ ਸਿੰਘ, ਸਾਬਕਾ ਸਰਪੰਚ।
ਪਿੰਡ ਮਿਸ਼ਰੀ ਵਾਲਾ ਜੀ।
ਪਿੰਡ ਮਿਸ਼ਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ।
ਤੇ ਇਹ ਆਪਣੇ ਜਾਨਵਰ ਸਾਰੇ ਘਰ ਦੇ ਹੀ ਆ ਨਾ?
ਘਰ ਦੇ ਆ ਜੀ।
ਹਨਾ?
ਘਰ ਦੇ ਆ ਜੀ।
ਠੀਕ ਆ। ਇਹ ਜੇ ਆਪਾਂ ਮੱਝ ਜਿਹੜੀ ਝੋਟੀ ਆਪਾਂ ਵੇਚਣੀ ਲਾਈ ਆ, ਇਹ ਹੁਣ ਐਂ ਦੱਸਿਓ ਵੀ ਆਪ ਕਿਹੜੇ ਦੀ ਆ?
ਹਾਂਜੀ। ਇਹ M29 ਦੀ ਹੈ ਜੀ।
M29 ਦੀ?
ਹਾਂਜੀ।
ਠੀਕ ਆ। ਸੂਆ ਕਿਹੜਾ ਸੂ ਪਈ ਜੀ?
ਸੂਆ ਤੀਜਾ ਸੂਆ ਜੀ।
ਇਹ ਤੀਜਾ ਸੂਈ ਆ।
ਹਾਂਜੀ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਜੀ?
ਇਹ 4 ਕੁ ਦਿਨ ਹੋ ਗਏ ਸੂਈ ਨੂੰ, ਹੈਗਾ 14-15 ਕਿਲੋ ਬੌਲਾ ਜੀ।
14-15 ਕਿਲੋ ਹੁਣ ਬੌਲਾ ਹੈਗਾ, 4-5 ਦਿਨਾਂ ਦੀ ਸੂਈ ਆ।
ਹਾਂਜੀ।
ਤੇ ਕੋਹਿਨੂਰ ਦੇ ਕੱਟੇ ਨੂੰ ਇਹਨੇ ਜਨਮ ਦਿੱਤਾ। ਜਿਹੜੀਆਂ ਦੋ ਝੋਟੀਆਂ ਪਹਿਲਾਂ ਦਿੱਤੀਆਂ ਆਪਣੇ ਕੋਲੇ ਘਰੇ ਖੜੀਆਂ ਹਨਾ?
ਉਹ ਦੋਵੇਂ ਕੋਹਿਨੂਰ ਦੀਆਂ ਜੀ।
ਉਹ ਦੋਵੇਂ ਕੋਹਿਨੂਰ ਦੀਆਂ, ਤੇ ਜਿਹੜਾ ਐਤਕੀ ਵੀ ਕੱਟਾ ਦਿੱਤਾ ਉਹ ਵੀ ਕੋਹਿਨੂਰ ਦਾ।
ਕੋਹਿਨੂਰ ਦਾ।
ਤੇ ਮਗਰਲੇ ਸੂਏ ਦਾ ਦੁੱਧ ਕਿੰਨਾ ਆਪਾਂ ਚੋਂਦੇ ਰਹੇ ਆ?
20 ਲੀਟਰ ਹੋਇਆ ਜੀ। ਪਹਿਲੇ ਸੂਏ ਤਾਂ ਦਿੱਤਾ 14-15 ਕਿਲੋ।
ਠੀਕ ਆ।
ਤੇ ਦੂਜੇ ਸੂਏ ਨੇ 20 ਲੀਟਰ ਪੂਰਾ ਦੁੱਧ ਦਿੱਤਾ ਜੀ।
ਪਹਿਲੇ ਸੂਏ 14-15, ਦੂਜੇ 20 ਦੇ ਗਈ, ਐਤਕੀ ਤੀਜਾ ਸੂਈ ਆ।
ਹਾਂ, ਤੀਜੇ ਉਮੀਦ ਆ 20 ਦੀ ਦੇਊਗੀ ਜ਼ਰੂਰ।
20 ਪੱਕਾ ਦੇਊਗੀ, ਹਨਾ?
ਦੇਊਗੀ, ਹਾਂਜੀ।
ਠੀਕ ਆ।
ਬਾਕੀ ਸਾਂਭ ਦੇ ਸਿਰ ਤੇ ਜੀ।
ਹਾਂ, ਬਾਕੀ ਜਿਹੜਾ ਖਰੀਦਦਾ ਹਨਾ, ਉਹਦੀ ਸੰਭਾਈ ਤੇ ਜਿੰਨੀ ਅਗਲਾ ਸਾਂਭ ਲੂਗਾ। ਤੇ ਬਾਕੀ ਜਾਤ ਕੁਆਲਿਟੀ ਕੱਦ ਕੁੱਦ ਹਨਾ, ਓੜਾ ਬੰਨਾ ਦਾ ਕੋਈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ ਨਾ।
ਠੀਕ ਆ, ਤੇ ਨੰਬਰ ਜਿਹੜਾ ਤੋਂ ਤੁਸੀਂ ਕਨੈਕਟ ਕੀਤਾ ਉਹੀ ਸਕਰੀਨ ਤੇ ਚਲਾ ਦਈਏ।
ਹਾਂਜੀ, 94633 85399।
ਹਾਂਜੀ ਠੀਕ, ਇੱਕ ਵਾਰੀ ਹੋਰ ਰਿਪੀਟ ਕਰਿਓ।
94633 85399।
ਹਾਂਜੀ ਠੀਕ ਆ, ਖੋਲੀ ਵੀਰੇ ਮੈਂ ਨੂੰ ਕਿ ਆਪਾਂ ਹੀ ਖੋਲੀਏ ਜੀ?
ਨਹੀਂ, ਖੋਲ ਖੋਲੋ। ਇਹ ਕੱਟਾ ਲੈ ਜੀ ਨਾਲ।
ਸੱਜਣੋ, ਹਾਂ ਲੈ ਲਾਂਗੇ ਕੱਟਾ ਵੀ। ਵਿਰਲਾਂ ਕੱਦ ਵੇਲ ਜੇ ਗੱਲ ਕਰੀਏ ਤਾਂ ਬੜੇ ਵੱਡੇ ਢਾਂਚੇ ਦੀ, ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ ਤੁਰਦੀ ਮਹਿੰ ਦਾ। ਤੇ ਗਿੱਲੇ ਨਾੜੂਏ ਤੇ ਬੱਚਾ ਹਜੇ, ਇੱਥੋਂ ਵੇਖਿਓ ਤੁਰਦੀ। ਜੇ 20 ਲੀਟਰ ਵਾਲੀ ਮਹਿੰ ਲੱਭਦੇ ਸੀ ਤਾਂ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਚੱਕ ਕੇ ਕਿਰਾਂ ਘੰਟੀ ਖੜਕਾ ਦਿਓ ਸਰਪੰਚ ਸਾਹਿਬ ਨੂੰ। ਵੇਖੋ ਸੱਜਣੋ, ਬਾਡੀ ਸਟਰਕਚਰ ਬੜੇ ਸ਼ੌਂਕ ਨਾਲ ਪਸ਼ੂ ਸਾਂਭੇ ਵੇ ਆ। ਤੇ ਇਹ ਮੰਨ ਲਓ ਵੀ ਟਾਈਮ ਵੀ ਇਹਦਾ ਅੱਧਾ ਹੀ ਹੋਇਆ ਹਜੇ ਚੋਣ ਦਾ, ਤੇ ਲੇਵਾ ਭਾਂਡਾ ਵੇਖੋ ਕੀ ਕਹਿਣੇ ਲੱਗਾ। ਘੁਮਾ ਲਓ ਸ਼ਾਹ ਜੀ। ਵੇਖਿਓ ਹੁਣ ਵੇਲ ਕੱਦ ਆਪ M29 ਦੀ ਤੇ ਮਗਰ ਕੱਟਾ ਕੋਹਿਨੂਰ ਦਾ ਆ ਗਿਆ। ਤਕਰੀਬਨ ਸਾਰੇ ਬੱਚੇ ਉਸੇ ਮਾਲੀ ਦੇ ਇਹਨਾਂ ਨੇ ਲਏ। ਇਸੇ ਕਿੱਲੇ ਤੇ ਬੰਨ੍ਹਦੇ ਇਹਨੂੰ ਕੇਰਾਂ, ਇੱਥੇ ਬਣਾ ਇਹਦੀ ਲੋਕੇਸ਼ਨ। ਹਾਂ ਵੇਖੋ ਸੱਜਣੋ, ਤੇ ਸਰਪੰਚ ਸਾਹਿਬ ਚਵਾਈ ਚੁਈ 100 ਦੀ 100 ਆ ਨਾ, ਵੀ ਮੰਨ ਲਓ ਕੋਈ ਭੈਣ ਭਰਾ ਆਪਦੀ ਇੱਕ ਪੈਸੇ ਦਾ ਵੀ ਵਲ ਫੇਰ ਨਹੀਂ ਹਨਾ, ਭਾਵੇਂ ਅਗਲਾ ਚਾਰ ਡੰਗ ਚੋਈ ਜਾਵੇ।
ਹਾਂਜੀ ਹਾਂਜੀ। ਨਾ ਜੀ ਨਾ, ਕੋਈ ਫਰਕ ਨਾ, ਭਾਵੇਂ ਚਾਰ ਡੰਗ ਚੋ ਜੀ ਕੋਈ।
ਕਹਿੰਦੇ ਵੀਰ ਵੇਖੋ ਸੱਜਣੋ, ਥਣ ਲੇਵੇ ਦੀ ਕੁਆਲਿਟੀ ਲੱਗੀ, ਨਾੜਾਂ ਨੂੜਾਂ ਲੇਵੇ ਤੇ ਕਰਮਾਂ ਵਾਲੀ ਦੇ। ਬੜੀ ਜਾਨਦਾਰ ਤੇ ਸ਼ਾਨਦਾਰ ਝੋਟੀ ਤੁਹਾਨੂੰ ਮਿਸ਼ਰੀ ਵਾਲੇ ਨਗਰ ਚੋਂ ਵਿਖਾਈ। ਤੇ ਆਹ ਖੜਾ ਜੇ ਜਿਹੜਾ ਬੱਚੇ ਨੂੰ ਇਹਨੇ ਜਨਮ ਦਿੱਤਾ ਕੋਹਿਨੂਰ ਦਾ, ਵੇਖਿਓ ਕਿੱਡਾ ਟੌਪ ਦਾ। ਜੇ ਮੈਂ ਤੁਹਾਨੂੰ ਗੱਲਾਂ ਬਾਤਾਂ ਦੱਸੀਆਂ ਨਾ, ਇਹ ਬੜਾ ਸ਼ੌਂਕ ਆ ਚੰਗੀ ਕੁਆਲਿਟੀ ਦੇ ਪਸ਼ੂ ਤਿਆਰ ਕਰਨ ਦਾ। ਤੇ ਆਹ ਵੇਖੋ ਇੱਕ ਆਹ ਜਾਨਵਰ ਵੀ ਨਾ ਐ ਦੋ ਘੜੀਆਂ ਵੇਖਣ ਵਾਲਾ, ਤੁਹਾਡੀ ਰੂਹ ਖੁਸ਼ ਕਰੂਗਾ, ਇੰਨਾ ਸ਼ੌਂਕ ਨਾਲ ਤੇ ਇੰਨੇ ਪਿਆਰ ਨਾਲ ਸਾਂਭਿਆ। ਤੇ ਬਾਕੀ ਇਹਦੀਆਂ ਆਹ ਝੋਟੀ ਸੱਜਣੋ ਸਕਰੀਨ ਤੇ ਚੱਲੀ ਜਾਂਦੀ, ਇਸੇ ਮਹਿੰ ਦੀ ਆ। ਇਹ ਆਪ ਕੋਹਿਨੂਰ ਦੀ ਆ, ਮਾਂ ਕੋਲੇ ਖੜੀ ਆ, ਤੇ ਵਿਚਾਲੜਲੀ ਆ ਗਈ ਸਰਕਾਰੀ ਸੀਮਨ ਦੀ। ਇਹ ਇਹਦੀ ਨਹੀਂ, ਇਹਦੀ ਮਾਂ ਹੋਰ ਸੀ। ਉਦੋਂ ਅਗਲੇ ਵਾਲੀ ਕੱਟੀ ਵੀ ਇਸੇ ਮੰਨ ਲਓ ਜਿਹੜੀ ਮਹਿੰ ਇਸ ਵੇਲੇ ਵਿਕਰੀ ਵਾਸਤੇ ਆ ਉਸੇ ਦੀ ਧੀ। ਤੇ ਸਰਪੰਚ ਸਾਹਿਬ ਫਿਰ ਇਹਦਾ ਆਪਾਂ ਰੇਟ ਕਿੰਨਾ ਕੁ ਕੀ ਡਿਮਾਂਡ ਰੱਖੀ ਆ
ਇਹ 2,10,000 ਹੈ ਜੀ।
ਇਹਦੀ? ਜਿਹੜੀ ਆਪਾਂ ਰੇਟ 2,10,000 ਰੁਪਈਆ, ਤੇ ਉਹਦੇ ਚੋਂ ਆਏ ਭੈਣ ਭਰਾ ਦਾ ਹਨਾ, ਬਾਕੀ ਤੁਸੀਂ ਬੰਦਿਆਂ 'ਚ ਬਹਿੰਦੇ ਖਲੋਂਦੇ ਆ ਹਨਾ, ਤੇ ਪ੍ਰਮਾਤਮਾ ਨੇ ਸਾਰੀ ਕਿਰਪਾ ਕੀਤੀ ਹੋਈ ਆ ਹਨਾ, ਤੇ ਜਿਹੜਾ ਭੈਣ ਭਰਾ ਆ ਗਿਆ ਮਾਨਤਾਨ ਨਾਲ ਹੀ ਦੇ ਦਿਆਂਗੇ।
ਨਹੀਂ, ਮਾਨਤਾਨ ਕਰਾਂਗੇ ਜੀ, ਕਰਾਂਗੇ ਮਾਨਤਾਨ ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਆ। ਲਓ ਸੱਜਣੋ, ਬੈਕ ਸਾਈਡ ਤੋਂ ਇੱਥੋਂ ਥਣ ਲੇਵੇ ਦੀ ਕੁਆਲਿਟੀ ਇਹਦੀ ਫੇਰ ਚੈੱਕ ਕਰਿਓ, ਹੈ ਨਾ ਕਿਆ ਬਾਤਾਂ ਵਾਲੀ। 20 ਸੇਰੀ ਮਹਿੰ ਕਿਤੇ ਘਰ ਘਰ ਨਹੀਂ ਖੜੀ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਨੰਬਰ ਸਕਰੀਨ ਤੇ ਲਾਤਾ ਮੈਂ। ਤੇ ਤੜਕੇ ਕਿੰਨੇ ਕੁ ਵਜੇ ਦੀ ਚਵਾਈ ਆ ਜੀ?
ਤੜਕੇ ਹੀ ਦਿਨ ਚੜ੍ਹੇ ਚੋਣਾ ਇੱਥੇ ਆਪਣਾ।
7 ਹੀ ਵੱਜ ਜਾਂਦੇ ਹੁਣ ਹਨਾ।
ਹਾਂ, 7 ਵਜੇ
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਸੱਜਣੋ ਹਜੇ 1:30 ਵਜੇ ਦਾ ਸਮਾਂ ਜਦੋਂ ਵੀਡੀਓ ਬਣਾਈ ਜਾਂਦੇ ਤੇ ਉਸ ਹਿਸਾਬ ਨਾਲ ਗੈਸ ਲਾ ਲਿਓ। ਬਾਕੀ ਸੂਈ ਮੈਂਹ ਆ, ਇਸ ਵੇਲੇ 14-15 ਬੌਲਾ, ਪਿਛਲੇ ਸੂਏ ਦਾ 20 ਲੀਟਰ ਦੁੱਧ, ਦੂਜੇ ਸੂਏ ਦਾ ਸੂਆ ਤੀਜਾ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ। ਬੁਲਾ ਦਈਏ ਫਤਿਹ ਹਨਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।